ਅੱਗੇ ਚੱਲ, ਅੱਗੇ ਸੱਜ ਸਿੱਧਾ ਹੋ ਕੇ ਬਹਿ।
ਮਾਮਾ ਆ ਕੇ ਫੋਟੋ ਖਿੱਚ ਮੇਰੀ ਤੇ ਮਾਰੇ।
ਕੋਈ ਨਹੀਂ, ਤੂੰ ਜੋ ਖਾਣਾ ਖਾ
ਬਾਅਦ ਚ ਖਿੱਚਣਾ ਕਿੱਦਾਂ ਖਿੱਚੂਗਾ?
ਕੁਛ ਨਹੀਂ ਖਾਣਾ।
ਦੁੱਧ ਕਿਤੇ ਮੂੰਹ ਚ ਪਾਉਣਾ।
ਜੇ ਸਿਰ ਨਹੀਂ ਆਉਣਾ ਤੂੰ ਫੋਟੋ
ਇਹ ਮਾਇਰਾ ਨੇ ਤੁਹਾਨੂੰ ਖਵਾਉਣਾ, ਉਹਦੀ ਮਿਠਾਈ ਇਹ ਹੀ ਆ।
ਰੱਖੜੀਆਂ ਬੰਦ ਮਾਈ।
ਇੱਥੇ ਸਾਡੇ ਕੋਲ ਲੈ ਲੈ, ਇੱਥੇ ਚਿੱਟਾ ਪਿਆ ਇਹਦੇ ਚ।
ਆ ਯਾਰ ਇਹ ਬਲੈਕ।
ਮੰਨ ਲਓ ਕਿ ਇੱਕ ਵਾਰੀ ਸਾਰੇ ਨੂੰ ਗੁੱਟ ਕਰ।
ਚ ਪਾ ਲਾ।
ਤੇਰਾ
ਅਰਪਣ, ਅਰਪਣ,
ਆ ਵੀ ਫੜ ਲਾ ਪੀਸ।
ਫੜਦਾ ਪੁੱਤੇ ਫੜਦਾ।
ਅਰਪਣ।
ਆ ਮੈਂ ਖਾਣੀ ਹੈ।
ਆਪਣੀਆਂ ਖਿੱਚੀ ਜਾ।
ਓ ਨੋ।
ਤੂੰ ਆ ਖਾਣਾ ਆ।
ਦੇਖਣੀਆਂ ਨਹੀਂ ਉਹਨੂੰ ਫਿਰ ਵੀ।
ਆ
ਅਸੀਂ ਸੈਂਡ ਕਰਕੇ ਹੀ ਲਾ ਲਈ, ਲੈ ਲਈ। ਚੱਲ ਹੁਣ ਤੈਨੂੰ ਬੰਨਾ ਪਹਿਲਾਂ।
ਵੈਸੇ ਮੈਂ ਕੁਛ ਖਾਣਾ ਨਹੀਂ ਆ। ਹਾਂ।
ਥੋੜਾ ਥੋੜਾ ਪੁੱਤ, ਥੋੜਾ ਜਿਹਾ ਵੀ ਨਹੀਂ ਖਾਣਾ।
ਉਹਨੇ 10 ਰੁਪਏ ਹੱਥ 'ਚ ਰੱਖੇ ਆ।
ਇੱਕ ਮਾੜਿਆ ਖਾ ਲਈ।
ਮਾਇਰਾ, ਹੱਸ ਕੇ ਕਰੋ, ਗੱਲ ਕਰ ਲੋ, ਵੀਡੀਓ ਬਣਦੀ ਉਹ ਦੇਖੋ।
ਇੰਨਾ ਪਹਿਲਾ ਸਵਾਦ।
ਭਰਾ ਇੰਨਾ ਗੁੱਸਾ ਕੀਤਾ ਹੋਇਆ ਵਾ। ਬਾਜ।
ਹੱਸ ਕੇ ਬਾਜ।
ਹੱਸ।
ਆ ਵੀਡੀਓ ਬੰਦ ਕਰ video.
Smile.
Happy birthday to you, happy birthday to you, happy birthday to ਕੁੱਤੇ।
To you. Happy birthday to you. Birthday to you.
ਲੈ ਲਾ।
Happy birthday to you, Bandar. Happy birthday to you, Bandar. Hi hi.
ਹੱਥ ਨਹੀਂ ਫੜਾ ਦਾ। ਭਰਾ ਬੰਨ ਲੈ ਇਹਨੂੰ।
ਸੰਤਾ ਕਲੌਜ਼ ਮੰਨ ਲਓ।
ਹੁਣ ਫੜ ਲੈ। ਗੁੱਡ, ਵੈਰੀ ਗੁੱਡ। ਚੱਲ ਆ ਉਧਰ ਦੇ ਬੰਨ।
Good boy.
ਤੇ ਵੀਡੀਓ ਸੈਂਡ ਕਰ ਦੂੰਗਾ।
ਮੈਨੂੰ ਚਾਹੀਦਾ ਵੀ ਤੇ ਰਸਗੁੱਲਾ ਜਿਹੜਾ ਇਹਨੂੰ ਦਿੱਤਾ।
ਠੀਕ ਆ। ਵਾਈਟ ਵਾਲਾ।
ਉਹਨਾਂ ਲਾ ਦੇ ਕਹਿੰਦਾ। ਮੈਨੂੰ ਵੀ ਆ ਚਾਹੀਦਾ ਵਾ।
ਨਿੱਕਿਆਂ ਨੂੰ ਬੰਨ ਦੇ।
ਠੀਕ ਆ।
ਆਏ ਹਾਏ, ਜਿਹੜੀ ਉਂਗਲੀ ਗਿੱਲੀ ਹੁੰਦੀ ਉਹਨਾਂ ਲਾ ਲਿਆ ਕਰ।
ਥੁੱਕ ਲਾ ਲਾ, ਨਹੀਂ ਗਿੱਲੀ।
ਨੱਕ ਚ ਨਾ ਮਾਰ ਲਵੇ।
ਉਧਰ ਪਾ ਦੇ ਲਾ ਆਈਫੋਨ ਤੇਰੀ ਕਲੈਰਿਟੀ ਤੇ।
ਕਿੰਨੀ ਆ?
ਮਾਇਰਾ।
ਹੂੰ,
ਕਿਹਦੀ ਕਲੈਰਿਟੀ?
ਜੀ ਉਹ ਤਾਂ ਇੱਧਰ ਫੋਨ ਦੇਖਣ ਡਈ ਇੱਧਰ।
ਤੇਰੇ ਉਹ ਵੀਡੀਓ ਬਣਾ ਲਓ, ਵੀਡੀਓ, ਵੀਡੀਓ, ਵੀਡੀਓ ਬਣਾ ਲਓ।
ਆਈਫੋਨ ਆਈ।
ਆਏ ਆਏ, ਵੀਡੀਓ ਬਣਾ ਲਓ, ਵੀਡੀਓ।
ਚਲਾ।
ਐਵੇਂ ਕਰਦੀ ਬਸ ਥੋੜੇ ਪਖੰਡ ਜਿਹੇ ਆ, ਪਖੰਡ ਜਿਹੇ ਕਰਦੀ ਨਾ, ਰੋਂਦੀ ਨਹੀਂ ਹੈ, ਰੋਂਦੀ ਨਹੀਂ ਹੈ।
ਲੈ ਭਾਜੀ ਦੀ ਇੱਕ ਵੀ ਨਹੀਂ ਪਾਈ ਕਿ ਭਾਜੀ ਵੀ ਆਇਆ ਵਾ।
ਆ ਸਿੱਧੀ ਉਹ।
ਹੁਣ ਥੁੱਕ ਲਾਤਾ ਮੈਂ। ਹਾਏ। ਹਾਂ, ਉਹ ਵੀ ਤੇਰੇ ਉਹਨੂੰ ਚਿਪਕਿਆ ਰਹਿ ਗਿਆ।
ਨਹੀਂ ਪਤਾ, ਏਦਾਂ ਫੜ ਕੇ ਦੋ ਦਿਨ ਤੇ ਉੱਤੇ ਰੱਖ ਦੇ ਜੀ, ਆਪੇ ਰੱਖੇ ਜਾਂਦੇ।
ਉਹ ਸੁੱਕ ਗਿਆ।
ਚੱਲ।
ਚੱਲ।
ਮਾਇਰਾ।
ਮੈਂ ਲੱਗੇ ਨਹੀਂ ਲੱਗਦਾ ਨਹੀਂ ਲੱਗਿਆ ਨਾ।
ਮਾਇਰਾ।
ਹੈ।
ਲੱਗੇ ਲੱਗੇ।
ਲੱਗੇ।
ਖੀਰ ਬਣਾਉਣ ਜੋਗਾ ਹੈਗਾ ਇੱਕ।
ਬਾਬਾ, ਮੈਨੂੰ ਦੋ, ਮੈਂ ਫੋਨ ਦੀ ਕੁਆਲਿਟੀ।
ਕੁਆਲਿਟੀ। ਉਹ ਵੀ ਬਾਂਹ ਕਰਨ ਦੀ।
ਠੀਕ ਆ। ਉਹ ਦੇਖਣ ਡਈ ਆ ਸਾਰਾ ਕੁਝ
ਲਾ ਲਿਆ ਬੰਨਾ।
ਅੰਮਾ,
ਹਿਲਦਾ
ਲੱਗਿਆ ਉਹ ਜੋ
ਅੰਮਾ ਜੀ।
ਚਮਕ ਰਿਹਾ।
ਸਹਿਜ ਨੂੰ ਕੋਈ।
ਮੈਂ ਲਾ
ਬਾਉ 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 ਬਾਉ।
ਲੱਗੀ ਸੋਨ। ਮੈਂ ਮੇਰਾ ਮੇਰਾ ਤੱਤਾ ਹੋ ਜਾਏ, ਕਿੰਨੇ ਸੋਹਣੇ ਲੱਗੇ।
ਇੱਕ ਤਾਂ ਬਾਹਰ ਹੀ ਬੜੇ ਆ ਤੇ
ਆ ਦੇਖੋ ਸਾਡਾ ਆਈਫੋਨ।
ਇੱਕ ਇੱਕੋ ਦਾਣਾ ਲੱਗਣ ਡਿਆ।
ਹੈ ਕਾਲਾ ਲੱਗਾ।
ਇੱਕੋ ਇੱਕੋ ਦਾਣਾ ਲੱਗਣ ਡਿਆ।
ਅੱਛਾ, ਮੈਂ ਕਾਲਾ ਲੱਗਾ।
ਪਰੇ ਮੇਰੇ ਕਿੰਨੇ ਲੱਗੇ?
ਆ।
ਓ ਯਾਰ, ਖਿੱਚ ਲੈਣ ਦੇ ਆਪੀ ਆਪਣਾ।
ਆਪਣਾ ਛੇਤੀ ਬਣਦੀ ਉਹ।
ਇਹ ਤਾਂ ਲੱਦਿਆ ਵਾ।
ਇਹ ਕੀ ਦੇਖਣ
ਉਹ ਇਹਨਾਂ ਨੇ ਤਾਂ ਦੇਣੇ ਨਹੀਂ, ਆਪਣੇ ਫੋਨ ਤੇ ਵਿਸ਼ਵਾਸ ਵਾ ਕਿ ਮਿਲ ਜਾਣਗੀਆਂ ਫੋਟੋਆਂ। ਇਹ ਇਹਨਾਂ ਨੇ ਨਹੀਂ ਦੇਣੀਆਂ।
ਬਾਂਹ ਬਾਂਹ ਕਰਕੇ ਕੀਤੀ ਓਏ ਕੁੱਤੇ ਕੁੱਤੇ ਦਾ ਬੱਚਾ।
ਇੱਧਰ ਦੇਖੀ, ਇਹ ਪੱਤ ਕਿਤੇ ਮਾਰਿਆ।
ਨਹੀਂ, ਬਾਤ ਨਿਕਲ ਗਿਆ। ਤੂੰ ਰੱਖੜੀ ਤੇ ਪੈਸੇ ਕਿਤੇ ਨੇ ਗਿਫਟ
ਮੀਟਰ ਫੋਨ ਛੋੜ ਲੈ ਲਿਆ।
ਹੋ ਗਿਆ ਤੇ ਨਿਆਣੇ ਵੀ ਨਹੀਂ ਕਰੇ ਸਕਦੇ।
इस आदमी ने रक्षाबंधन में किया धमाका, रक्षाबंधन का धमाका।
ਆ ਦੇਖੋ।
ਉਹ ਨਹੀਂ ਨਾ ਖਵਾ, ਅੱਗੇ ਕੱਢੀ ਜਾਂਦਾ।
ਚੰਡੀਗੜ੍ਹ ਵਾਲਾ, ਚੰਡੀਗੜ੍ਹ ਵਾਲਿਆਂ ਵੱਲੋਂ ਸ਼ਗਨ ਆਏ ਨੇ 50 ਰੁਪਏ।
ਆਵੇ ਭੋਲੂ ਬੰਨਣ ਲੱਗਾ ਰੱਖ।
ਆ ਲੈ।
ਆ ਦੇ ਆਈਫੋਨ ਤੋਂ ਜ਼ਿਆਦਾ ਕਲੈਰਿਟੀ ਸਾਡੇ ਫੋਨ ਦੀ ਨਾ।
ਆ ਲੈ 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 ਲੈ, ਪੈਸੇ ਫੜੋ।
ਪੁੱਤ ਨਾ ਫੜੀਏ ਨੇ, ਫੇਰ ਲੈ ਲੈਣੇ ਵਾਪਸ।
ਫੇਰ ਸਾਰ ਲੈਣਾ ਉਹਦਾ, ਨੰਨੂ ਦਾ ਵੀ ਸਾਰ ਦੇਣਾ।
ਆਹ ਵੇਖ ਉਹਨੂੰ ਕੀ ਦੇਣ ਡਿਆ।
ਉਹਨੇ ਦੁੱਧ ਦੇਤਾ।
ਵੇ ਉਹਦੀ ਫੋਟੋ ਖਰਾਬ ਕਰੀ।
ਵੇ ਪਹਿਲਾਂ ਘੁੰਡ ਚੱਕ।
ਥੋੜਾ ਲਾਉਣਾ, ਤੂੰ ਸਰਦਾਰ, ਤੂੰ ਕਿਹੜਾ ਭੈਣ ਹਿੰਦੂ ਬਣ ਚੱਲਾ।
ਮੈਂ ਨਾ ਬੰਨ ਵੀਰ ਦੇ ਰੱਖੜੀ।
ਹਾਂ, ਉਹਦਾ ਤਾਂ ਟਿੱਕਾ ਦੇ ਕਿੱਧਰ ਨੂੰ ਗਿਆ।
ਨਹੀਂ, ਉਹ ਵੀਡੀਓ ਬਣਾਈ ਕਾਕੇ ਦੇ ਰੱਖੜੀ ਬੰਨਣ।
ਇਹ ਵਾਸਤਵ ਵਾਲਾ।
ਓਏ ਦੇ ਦੇ, ਗੰਦੇ ਗੰਦੇ, ਚੀ ਚੀ।
ਹਾਏ ਰੱਬਾ।
ਚੀ ਚੀ।
ਉਹ ਵੀ ਨਹੀਂ ਛੱਡਦੀ।
ਚਾਚੂ ਅਰਜੁਨ
ਨਾ ਨਾ, ਉਹ
ਮੈਂ ਕੋਲ ਫੜਾ ਦੇ, ਮੈਂ ਕੋਲ।
ਓਏ ਲੈ।
ਹਾਏ ਨੀ ਰਬਾਤੀ ਕੁੜੀ।
ਬਾਂਦਰ ਜਿਹਾ।
ਮਾਰੂੰਗੀ ਥੱਪੜ।
ਯਾਰ ਜ਼ਿਆਦਾ ਰੋਣ ਦੀ ਛੱਡ ਦੇ, ਚੱਕ ਲੈ ਦੀਦੀ।
ਆ ਮੇਰਾ ਬੱਚਾ, ਆਪਣੇ ਕਮਰੇ 'ਚ।
ਲੈ ਲੈ।
ਡਿੱਗ ਗਿਆ, ਮੈਂ ਨਹੀਂ ਹੁਣ ਫੜਦਾ।
ਮਾਸੀ ਵੀਡੀਓ ਨੇ ਨੰਨੂ ਆ ਜਾ ਛੇਤੀ, ਪਾ ਦੇਣੇ ਆ ਦੋ ਚਾਰ ਜਗ੍ਹਾ ਹੱਥਾਂ 'ਚ ਹੋਰ ਕੇ ਪਾੜਿਆ ਨੇ, ਜਲਦੀ ਆ ਜਾ।
ਚੌਲ ਖਾਣੇ ਆ।
ਨਹੀਂ, ਇੰਨੇ ਇੰਨੇ ਭਰਾਵਾ 1000 ਰੁਪਏ ਤਾਂ ਇਕੱਠਾ ਕਰਕੇ ਦੋਗੇ।
ਮਾਇਰਾ ਨੂੰ ਦੇ।
1000 ਰੁਪਏ ਤਾਂ ਦੋਗੇ ਮੈਂ ਕਿਹਾ ਇਕੱਠਾ ਕਰਕੇ।
ਚੱਲ ਗਈ, ਚੱਲ ਇਹਨੂੰ ਦੇ।
ਆ ਦੇਖ, 8 950 ਰੁਪਏ ਆ ਦੇ ਦੂ, 50 ਰੁਪਏ ਲੈ 1000।
ਆ ਮੈਂ ਕਹਿੰਦੀ ਬਾਜ ਕਿਤੇ ਉਹਦੇ ਪਿੱਛੇ ਨੂੰ ਗਿਆ ਜਾ।
ਆ ਲੱਗ ਗਿਆ ਤੇਰੇ।
ਟਾਈਟਲ ਪਾਈ, ਦੇਖੋ ਰੱਖੜੀ ਤੇ ਕਿੰਨਾ ਭਰਾ ਡਰ ਗਿਆ, ਰੱਖੜੀ ਬੰਨ੍ਹਦੇ ਸਾਰੀ ਉਹਦੇ ਨਿਕਲ ਕੇ ਪੱਟ।
ਦੇਖੀ ਲੋਕਾਂ ਨੇ ਕਿੱਦਾਂ ਦੇਖਣੀ। ਹਾਂਜੀ।
ਆਪੂ ਬਚਾ ਲਾ।
ਆ ਜਾ ਬਾਜ ਮੈਂ ਅੱਖ ਚ ਨਾ ਪਾਣੀ।
ਬਣਾਉਣ ਦੀ ਵੀਡੀਓ, ਚੱਲ ਚੱਲ ਬਣਾ।
ਉਹਨੇ ਕੱਢ ਲਿਆ ਉਹਦੀ ਜੇਬ ਚੋਂ।
ਉਹਨੇ ਸਾਰੇ ਕੱਢਿਆ ਹੋਇਆ ਨੇ।
ਉਹਦੇ ਵਿਚਾਰੇ ਦੇ ਥੱਲੇ ਹੀ ਲੱਗ ਗਏ ਸਾਰਾ, ਉਹ ਤਾਂ ਦੇਵਤਾ ਬਣੀ ਜਾਂਦਾ ਹੁਣ ਉਹ ਢੇਰ ਲਾ।
ਨੱਕ ਤੇ ਲਾਤਾ।
ਉਹ ਜਾਣ ਕੇ ਕਰਦੀ ਆ।
ਤੇ ਦੇਖ।
ਪੈਸਾ ਤਾਂ ਹੋ ਗਿਆ ਕੋਈ ਘੁਟਾਲਾ।
ਆ ਲੈ ਨੰਨੂ, ਆ ਲੈ।
ਨੰਨੂ ਮੈਨੂੰ ਆ ਦੇਈ, ਠੀਕ ਹੈ?
ਲਖਵਿੰਦਰ ਲੱਖਾ।
ਹਾਂ।
ਇਹ ਤਾਂ ਮੇਰੇ ਵਾਲੀ ਹੈ, ਮੇਰੇ ਵਾਲੀਆਂ ਪਸੰਦ ਆਈ ਹੈ।
ਹੈਂ?
ਸੋਹਣੀ ਹੈ ਨਾ ਨਗਾਂ ਵਾਲੀਆਂ, ਕਹਿੰਦਾ ਮੇਰੇ ਵੀ ਇਹਦੇ ਨਾਲ ਦੇ ਬੰਦੇ।
ਨਹੀਂ ਨਹੀਂ, ਮੈਂ ਆ ਕਿਹਾ।
ਅੱਛਾ, ਪਟੀਸਾ।
ਹਾਂਜੀ।
ਫੋਨ ਪਾਪਾ।
ਕੋਈ ਨਹੀਂ ਤੁਸੀਂ।
ਹੈਂਗ ਹੋ ਗਈ ਆ।
ਚੱਲ ਨਾ ਛੱਡ ਦੇ, ਮੈਂ ਬਾਹਰ।
ਫੁੱਲ ਹੋ ਗਈ ਯਾਰ।
ਆਈ ਰੁਕ ਜਾ, ਰੱਖੜੀ
ਉਹਦਾ ਜੀਬਾ ਕੱਢਣ ਦੀ।
ਹਾਏ।
ਬੇਟਾ, ਮੈਂ ਤੁਹਾਡੀਆਂ ਕਮਾਈਆਂ ਕਰਾਂਗਾ।
ਫੂਕ ਮਾਰ ਲਾ।
ਗਿੱਲਾ ਲਗਾ।
ਇਹ ਕਿੱਧਰ ਨੂੰ ਘੁੰਮਣ ਡਿਆ
ਹੈਂ? ਇਹ ਤੇ ਕਿੱਦਾਂ ਉੱਡ ਉੱਡ ਤਾਂ ਹੀ ਜਾਣ ਡਈ ਪਾ ਦੋ।
ਇਹ ਆ ਚੰਡੀਗੜ੍ਹ ਦਾ ਭਰਾ, ਉੱਥੋਂ ਲਿਆਇਆ ਡਾਲਰ ਕੇ 50 ਰੁਪਏ।
ਉੱਥੋਂ ਲਿਆਇਆ ਉੱਥੋਂ।
100 ਰੁਪਿਆ।
150।
ਇੱਧਰ ਦਿਖਾ।
ਓਏ।
ਆ ਵੇ ਵੇ ਵੀਰ ਦੇ ਲਗਾ।
ਆ ਲੈ।
ਅੱਖ ਕੰਬਣ ਦੇ ਮੁਝੇ।
ਉਹਦੇ ਨਾਸਾਂ ਤੇ ਨਾ ਮਾਰ ਦੀ।
ਇਹ ਬਣਾਈ ਵੀਡੀਓ।
ਨਾ ਨਾ ਨਾ।
ਇੱਕ ਮਿੰਟ, ਇੱਕ ਮਿੰਟ।
ਬਸ ਬਸ।
ਬਸ, ਜ਼ਿਆਦਾ ਟਸ਼ਨ ਨਹੀਂ, ਇਰੀਟੇਟ ਨਹੀਂ ਆਪਾਂ ਬੱਚੇ ਨੂੰ ਕਰਨਾ।
ਆ ਦੇਖ ਮੈਂ ਆ ਵੀ ਪੈਸੇ।
ਆ ਲੈ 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 ਪੈਸੇ।
ਉਹ ਰੱਖੜੀ ਬੰਨ।
ਮਾਸੀ।
ਲੈਟ ਜਗਾ।
ਇੱਕ ਮਿੰਟ ਰੁਕ ਜਾ।
ਆਪਣੇ ਹੱਥ ਤੇ ਬਣਵਾ।
ਰੁਕ ਜਾ, ਫੁਕਰੀ ਘੱਟ ਮਾਰ, ਰੁਕ ਜਾ, ਰੁਕ ਜਾ, ਫੁਕਰੀ ਮਰੋਨੀ ਤੇਰੀ ਮੈਂ।
ਲੈਟ ਜਗਾ।
ਉਹ ਮੈਂ ਤੇ ਚੰਦਾ ਇਕੱਠਾ ਕਰਦਾ ਨਾ, ਤਾਂ ਕਰਕੇ ਇਦਾਂ ਹੀ ਆ।
ਚੰਦਾ ਮੰਦਾ ਟਿਊਜ਼ਡੇ ਫਰਾਈਡੇ।
ਮੰਮੀ ਗੰਦੇ ਆ, ਮੰਮੀ ਪਾਈ ਜਾਂਦੀ ਆ।
ਇਹਨੂੰ ਪਤਾ ਨਹੀਂ ਲੱਗਣਾ ਕਿੱਥੇ ਹੈ ਚੀਜ਼।
ਮਾਮੀ।
ਸ਼ਗਨ ਦੋ ਭਾਈ।
ਓ।
ਉਹ ਆਪਣੀ ਗੋਲਕ ਚੋਂ ਕੱਢ ਕੇ ਲਿਆਇਆ ਵਾ।
ਕਸਮ ਖਾ।
ਸੌ ਲੱਗੇ ਆ ਤੇ ਮੇਰੇ ਕੋਲ ਫੜੇ ਦੀਦੀ ਹੋਰਾਂ ਦੇ।
ਕੌਣ?
ਆਪੂ।
ਓਹੋ।
ਯਾਰ ਦੱਸ।
ਆਪਦੀ ਕਮਾਈ ਦੇ ਆ ਉਹਦੇ, ਅਸੀਂ ਨਹੀਂ ਦਿੱਤੇ ਉਹਨੂੰ।
ਕਿੱਦਾਂ ਦੇਖ ਲੈ, ਚੰਗੀ ਤਰ੍ਹਾਂ ਦੇਖ ਲੈ, 100 ਦਾ।